ਕਿਸਾਨਾਂ ਦੀਆਂ ਮੰਗਾਂ ਦੇ ਚੱਲਦੇ ਕਿਸਾਨ ਆਗੂਆਂ ਵੱਲੋਂ 30 ਦਸੰਬਰ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਚੱਲਦੇ ਕਿਸਾਨ ਜਥੇਬੰਦੀਆਂ ਵੱਲੋਂ ਰੇਲਵੇ ਟਰੈਕ ਅਤੇ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ, ਜਿਸ ਵਜ੍ਹਾ ਦੇ ਨਾਲ ਆਮ ਲੋਕ ਪਰੇਸ਼ਾਨ ਹੁੰਦੇ ਦਿਸ ਰਹੇ ਨੇ। ਦੱਸਦੇ ਚੱਲੀਏ ਕਿ ਕਿਸਾਨਾਂ ਦੇ ਇਸ ਬੰਦ ਦੀ ਕਾਲ ਦੇ ਚੱਲਦੇ ਬੱਸ ਸਟੈਂਡ ਪੂਰੀ ਤਰੀਕੇ ਦੇ ਨਾਲ ਬੰਦ ਹੈ। ਬੱਸਾਂ ਚਾਹੇ ਉਹ ਸਰਕਾਰੀ ਦਾਇਰੇ ਦੀਆਂ ਹੋਣ, ਚਾਹੇ ਉਹ ਨਿੱਜੀ ਦਾਇਰੇ ਦੀਆਂ, ਸ਼ਾਮ 5 ਵਜੇ ਤੱਕ ਬੰਦ ਰਹਿਣ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਜਦ ਮੁਸਾਫਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਉਹ ਕਿਸੇ ਕੰਮ ਤੋਂ ਗੁਰਦਾਸਪੁਰ ਜਾ ਰਹੇ ਸੀ, ਪਰ ਬੱਸ ਸਟੈਂਡ ਉੱਤੇ ਆ ਕੇ ਪਤਾ ਚੱਲਿਆ ਕਿ ਬੱਸਾਂ ਬੰਦ ਨੇ, ਟ੍ਰੇਨਾਂ ਵੀ ਬੰਦ ਨੇ, ਜਿਸ ਕਰਕੇ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਜਦ ਪਨਬਸ ਦੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਪਨਬਸ ਵੱਲੋਂ ਕਿਸਾਨਾਂ ਦਾ ਸਮਰਥਨ ਦਿੱਤਾ ਗਿਆ ਹੈ।
ਮੈਂ ਨਵਜੋਤ ਸਿੰਘ ਜੀ, ਪੰਜਾਬ roadways Punbus PRTC contract worker union ਤੋਂ। ਔਰ ਅੱਜ ਕਿਸਾਨਾਂ ਦਾ ਜਿਹੜਾ ਬੰਦ ਦਾ ਸੱਦਾ ਸੀ 30 ਤਰੀਕ ਨੂੰ, ਉਹਦੇ ਚੱਕਰ ਦੇ ਵਿੱਚ ਅੱਜ ਜੋ ਸਾਰੀ ਪ੍ਰਾਈਵੇਟ ਟਰਾਂਸਪੋਰਟ ਤੇ ਸਰਕਾਰੀ ਟਰਾਂਸਪੋਰਟ ਆ, ਉਹਨੇ ਬੰਦ ਰੱਖੀਆਂ, ਕਿਉਂਕਿ ਰਸਤਾ ਤਕਰੀਬਨ ਸਾਰੇ ਪਾਸਿਆਂ ਤੋਂ ਬੰਦ ਆ। ਇੱਥੋਂ ਭੰਗਾਲੇ ਵੀ ਬੰਦ ਆ ਤੇ ਰਸਪਾਲਵਾਂ ਟੋਲ, ਮਾਧੋਪੁਰ, ਤੇ ਇਸ ਕਰਕੇ ਕੋਈ ਵੀ ਬੱਸ ਜੇਕਰ ਜਾਏਗੀ ਤੇ ਰਸਤੇ 'ਚ ਫਸਣ ਦੇ ਆਸਾਰ ਜ਼ਿਆਦਾ, ਤੇ ਇਸ ਕਰਕੇ ਸਰਵਿਸ ਜਿਹੜੀ ਇੱਥੋਂ ਹੀ ਤਕਰੀਬਨ ਬੰਦ ਆ।
ਤੇ ਪੀਆਰਟੀਸੀ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਪੂਰਾ ਕਿਸਾਨਾਂ ਨੂੰ?
ਹਾਂਜੀ, 10 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਸਾਡੀ ਯੂਨੀਅਨ ਵੱਲੋਂ ਉਹਨਾਂ ਨੂੰ ਸਮਰਥਨ ਦੇਣ ਦੀ ਵੀ ਕਾਲ ਆ, ਤੇ ਅਸੀਂ 10 ਵਜੇ ਆ, ਸਾਰੇ ਵਰਕਰ ਸਾਡੇ ਇੱਥੇ ਮੌਜੂਦ ਆ। ਅਸੀਂ 10 ਵਜੇ ਰਸਪਾਲਵਾਂ ਟੋਲ ਤੇ ਜਾ ਕੇ ਉਹਨਾਂ ਦਾ ਸਮਰਥਨ ਵੀ ਕਰਾਂਗੇ।
ਭਾਈ, ਬੱਸਾਂ ਸਵੇਰ ਤੋਂ ਹੀ ਬੰਦ ਨੇ?
ਨਹੀਂ, ਸਵੇਰੇ ਪਹਿਲੇ ਟਾਈਮ ਦੇ ਵਿੱਚ ਇੱਕ ਦੋ ਬੱਸਾਂ ਗਈਆਂ ਵਾ, ਤੇ ਉਸ ਤੋਂ ਬਾਅਦ ਵਿੱਚ ਜਿਵੇਂ ਕੋਈ ਗੱਡੀ ਜਿਹੜੀਆਂ ਦੋ ਕੁ ਸਾਡੀਆਂ ਰਸਤੇ ਵਿੱਚ ਫਸੀਆਂ ਹੋਈਆਂ ਵਾ, ਕੋਈ ਭੰਗਾਲੇ ਆ, ਕੋਈ ਟਾਂਡੇ ਆ, ਤੇ ਜਿੰਨੀਆਂ ਕਿ ਚੱਲੀਆਂ ਸੀ ਉਸ ਸ਼ੁਰੂ ਵਾਲੇ ਸਵੇਰੇ ਵਾਲੇ ਟਾਈਮ 'ਚ ਚੱਲੀਆਂ, ਉਸ ਤੋਂ ਬਾਅਦ 'ਚ ਨਹੀਂ ਕੋਈ ਵੀ ਗਈ।
ਨਮਸਕਾਰ, ਮੇਰਾ ਨਾਮ ਰੋਹਿਤ ਹੈ। ਮੈਂ pathankot ਦਾ ਰਹਿਣ ਵਾਲਾ ਹਾਂ। ਮੈਂ ਬੱਸ ਸਟੈਂਡ ਤੇ ਆਇਆ ਸੀ। ਮੈਂ ਬੈਂਕ EMPLOYEE ਹਾਂ ਤੇ ਮੈਂ ਜਾਣ 'ਚ ਦਿੱਕਤ ਹੋਣ ਡਈ ਹੈ। ਰੇਲਵੇ ਸਟੇਸ਼ਨ ਵੀ ਮੈਂ ਗਿਆ ਸੀ, ਰੇਲਵੇ ਉੱਥੇ ਬੰਦ ਪਈਆਂ ਸਾਰੀਆਂ ਤੇ ਬੱਸਾਂ ਵੀ ਬੰਦ ਪਈਆਂ ਤੇ ਸਾਨੂੰ ਜਾਣ 'ਚ ਦਿੱਕਤ ਹੋਣ ਡਈ ਹੈ। ਕਿਸਾਨਾਂ ਨੇ ਧਰਨਾ ਲਾਇਆ ਅੱਜ, ਸਾਰਾ ਪੰਜਾਬ ਬੰਦ ਹੈ।
ਕਿਹੜੀ ਜਗ੍ਹਾ ਜਾਣਾ ਸੀ?
ਮੈਂ ਗੁਰਦਾਸਪੁਰ ਅੰਮ੍ਰਿਤਸਰ ਤੱਕ ਜਾਣਾ ਹੈ।